ਅ, ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਦੇ ਵਿੱਚ ਚਾਹੇ ਅਕਾਲੀਆਂ ਦੀ, ਬੀਜੇਪੀ ਦੀ, ਕਾਂਗਰਸ ਦੀ ਜਾਂ ਕਿਸੇ ਦੀ ਵੀ ਸਰਕਾਰ ਆਈ, ਉਹਨਾਂ ਨੇ ਜਿਹੜੇ ਤੇ ਦਲਿਤ ਪਰਿਵਾਰਾਂ ਦੇ ਜਿਹੜੇ ਪੜ੍ਹੇ ਲਿਖੇ ਬੱਚੇ ਸੀ, ਉਹਨਾਂ ਨੂੰ ਹਮੇਸ਼ਾ ਇਗਨੋਰ ਕੀਤਾ ਗਿਆ ਔਰ ਉਹਨਾਂ ਨੂੰ ਉਹਨਾਂ ਪੋਸਟਾਂ ਤੇ ਹੀ ਰੱਖਿਆ ਗਿਆ ਜਾਂ ਫੋਰਥ ਕਲਾਸ ਜਾਂ ਥਰਡ ਕਲਾਸ ਦੀਆਂ ਜਿਹੜੀਆਂ ਨੌਕਰੀਆਂ ਸੀ, ਉਹਦੇ ਵਾਸਤੇ ਉਹਨਾਂ ਨੂੰ ਅ, ਜਿਹੜਾ ਹੈਗਾ ਐਲੀਜੀਬਲ ਸਮਝਦੇ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਜਿਹੜੇ ਦਲਿਤ ਪਰਿਵਾਰਾਂ ਦੇ ਬੱਚੇ, ਜਿਹੜੇ ਪੜ੍ਹੇ ਲਿਖੇ ਬੱਚੇ ਸੀ, ਉਹਨਾਂ ਵਾਸਤੇ ਸਰਕਾਰ ਨੇ ਦੋ ਹਜ਼ਾਰ ਸਤਾਰਾਂ 'ਚ ਵੀ ਕੋਸ਼ਿਸ਼ ਕੀਤੀ ਕਿ ਰਿਜਰਵੇਸ਼ਨ ਜਿਹੜੀ ਇਹਦੇ ਵਿੱਚ ਕੀਤੀ ਜਾਵੇ, ਜਿਹੜੇ ਅ, ਅ, ਵਕੀਲਾਂ ਦੇ ਵਿੱਚ ਰਿਜਰਵੇਸ਼ਨ ਕੀਤੀ ਜਾਵੇ, ਪਰ ਸਰਕਾਰ ਨੇ ਅ, ਕਾਂਗਰਸ ਸਰਕਾਰ ਨੇ ਕੋਈ ਉਸ ਪਾਸੇ ਵੱਲ ਕਦਮ ਨਹੀਂ ਚੱਕਿਆ। ਔਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਹਨਾਂ ਨੇ ਉਹ 'ਚ ਰਿਜਰਵੇਸ਼ਨ ਲੈ ਕੇ ਅਠਵੰਜਾ ਪੋਸਟਾਂ ਜਿਹੜੀਆਂ ਐਸਸੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਪਰਿਵਾਰ ਨੇ, ਉਹਨਾਂ ਵਾਸਤੇ ਰੱਖੀਆਂ। ਔਰ ਜਦੋਂ ਉਹਨਾਂ ਦੀ ਭਰਤੀ ਕੀਤੀ ਗਈ, ਕਿਉਂਕਿ ਕ੍ਰਾਈਟੇਰੀਆ ਜਿਹੜੇ ਪਿਛਲੇ ਸਰਕਾਰਾਂ ਦਾ ਰੱਖਿਆ ਹੋਇਆ ਸੀ, ਉਹ ਬੜਾ ਹਾਰਡ ਸੀ। ਜੇ ਆਪਾਂ ਗੱਲ ਕਰੀਏ, ਉਹ 'ਚ ਜਿਹੜੀ ਇਨਕਮ ਦੀ ਹੱਦ ਸੀ ਜਿਹੜੀ ਵੀਹ ਲੱਖ, ਅ, ਦਸ ਲੱਖ ਔਰ ਸੱਤ ਲੱਖ ਔਰ ਪੰਦਰਾਂ ਲੱਖ, ਇਹ ਅਲੱਗ-ਅਲੱਗ ਉਹਦੇ ਵਿੱਚ ਕ੍ਰਾਈਟੇਰੀਆ ਸੀਗਾ ਕਿ ਇਹ ਜਿਹੜੇ ਨੋਰਮ ਨੇ ਉਹ ਪੂਰੇ ਹੋਣੇ ਚਾਹੀਦੇ ਨੇ, ਤਾਂ ਉਹਨਾਂ ਨੂੰ ਇਸ ਵਾਸਤੇ ਐਲੀਜੀਬਲ ਸਮਝਿਆ ਜਾਊਗਾ। ਪਰ ਜਦੋਂ ਉਹਦੀ ਸਾਰੀ ਭਰਤੀ ਹੋਈ, ਉਹਦੇ ਵਿੱਚ ਪੰਦਰਾਂ ਪੋਸਟਾਂ ਦਾ ਜਿਹੜਾ ਬੈਕਲੌਗ ਬਚ ਗਿਆ, ਜਿਹੜੇ ਬਹੁਤ ਸਾਰੇ ਬੱਚੇ ਇਹੋ ਜਿਹੇ ਸੀਗੇ ਅ, ਜਿਹੜੇ ਉਹ ਪੂਰਾ ਨਹੀਂ ਕਰ ਸਕਦੇ ਸੀਗੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ 'ਚ ਸੁਧਾਰ ਕਰਦੇ ਹੋਏ ਜਿਹੜਾ ਵੀਹ ਲੱਖ ਦਾ ਜਿਹੜਾ ਕ੍ਰਾਈਟੇਰੀਆ ਸੀ, ਉਹਨੂੰ ਦਸ ਲੱਖ ਕੀਤਾ ਗਿਆ, ਜਿਹੜਾ ਪੰਦਰਾਂ ਦਾ ਸੀਗਾ ਉਹਨੂੰ ਸਾਢੇ ਸੱਤ ਕੀਤਾ ਗਿਆ ਔਰ ਜਿਹੜਾ ਦਸ ਦਾ ਸੀ ਉਹਨੂੰ ਪੰਜ ਲੱਖ ਕੀਤਾ ਗਿਆ, ਤਾਂ ਕਿ ਜਿਹੜੇ ਪੜ੍ਹੇ ਲਿਖੇ ਬੱਚੇ, ਅ, ਜਿਹੜੇ ਐਸਸੀ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਜਿਹੜਾ ਹੈਗਾ ਮੌਕਾ ਮਿਲ ਸਕੇ ਔਰ ਉਹ ਅ, ਉਹ ਬੱਚੇ ਵੀ ਜਿਹੜੀ ਦੇਸ਼ ਦੀ ਸੇਵਾ ਕਰ ਸਕਣ, ਉਹ ਬੱਚੇ ਵੀ ਜਿਹੜੇ ਏਜੀ ਆਫਿਸ ਜਾਣ, ਐਡੀਸ਼ਨਲ ਏਜੀ ਬਣਨ ਔਰ ਜੱਜ ਬਣਨ, ਤਾਂ ਕਿ ਉਹ ਵੀ ਉਹਨਾਂ ਨੂੰ ਵੀ ਹੱਕ ਬਣਦਾ। ਸੋ ਇਸ ਕਰਕੇ ਆਮ ਆਦਮੀ ਪਾਰਟੀ ਅ, ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਇਹ ਕਦਮ ਚੱਕਿਆ। ਸੋ ਅਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਦਿੱਲੀ ਦੇ ਅ, ਸਾਡੇ ਸਾਬਕਾ ਮੁੱਖ ਮੰਤਰੀ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅ, ਜਿਹੜੇ ਐਸਸੀ ਪਰਿਵਾਰਾਂ ਦੇ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਵਾਸਤੇ ਇਹ ਕਦਮ ਹੈ ਜਿਹੜਾ ਪ- ਅ, ਪੱਟਿਆ। ਉਹ ਸਾਨੂੰ ਉਮ- ਉਮੀਦ ਹੈ ਕਿ ਇਹ- ਇਹਦੇ ਨਾਲ ਜਿਹੜਾ ਬਹੁਤ ਸਾਰੇ ਐਸਸੀ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਫਾਇਦਾ ਹੋਣਾ। ਸੋ ਸਾਡੀ ਜਿਹੜੀ ਸਰਕਾਰ ਹੈ, ਉਹਨਾਂ ਦਾ ਜਿਵੇਂ ਐਮਐਲਏ ਸਾਹਿਬ ਨੇ ਵੀ ਦੱਸਿਆ ਕਿ ਉਹ ਅ, ਜਿਹੜਾ ਅ, ਸਰਦਾਰ ਭਗਤ ਸਿੰਘ ਜੀ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਜੋ ਸੁਪਨੇ ਸੰਜੋਏ ਹੋਏ ਸੀ, ਉਹਨਾਂ ਨੂੰ ਸੁਪਨਿਆਂ ਨੂੰ ਪੂਰਾ ਕਰਨ ਦਾ ਜਿਹੜਾ ਬੀੜਾ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਨੇ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਜਿਹੜਾ ਚੱਕਿਆ ਗਿਆ। ਸੋ ਉਹ 'ਤੇ ਅਸੀਂ ਪੂਰੀ ਦ੍ਰਿੜਤਾ ਨਾਲ ਹੈ ਜਿਹੜਾ ਉਹ ਪਹਿਰਾ ਦਿੰਦੇ ਰਹਾਂਗੇ। ਧੰਨਵਾਦ।
ਹਾਂਜੀ ਐਮਐਲਏ ਸਾਹਿਬ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਕਿ ਸਾਰੇ ਮੀਡੀਆ ਦੇ ਪੱਤਰਕਾਰ ਜਿਹੜੇ ਭਰਾ ਸਾਡੇ ਆਏ ਨੇ। ਸੋ ਅੱਜ ਮੇਰੇ ਨਾਲ ਸਾਡੇ ਮੰਤਰੀ ਰਹਿ ਚੁੱਕੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਔਰ ਸਾਡੇ ਗੱਜਨ ਮਾਜਰਾ ਜੀ, ਜਿਹੜੇ ਮਾਰਕੀਟ ਕਮੇਟੀ ਸਮਾਣਾ ਦੇ ਚੇਅਰਮੈਨ ਨੇ। ਸੋ ਅੱਜ ਇੱਕ ਬੜੇ ਅਹਿਮ ਮੁੱਦੇ ਤੇ ਜਿਹੜੀ ਉਹ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਉਹ ਰੱਖੀ ਗਈ ਹੈ। ਸੋ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਦੋ ਅਥਾਰਟ ਤੇ ਜਿਹੜੀ ਉਹ ਕੰਮ ਕਰਦੀ ਹੈ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਔਰ ਭੀਮ ਰਾਓ ਡਾਕਟਰ ਭੀਮ ਰਾਓ ਅੰਬੇਦਕਰ ਜੀ, ਭਾਰਤ ਭਾਰਤ ਰਤਨ। ਬਾਬਾ ਸਾਹਿਬ ਦਾ ਇੱਕ ਸੁਪਨਾ ਸੀਗਾ ਕਿ ਪੰਜਾਬ ਨੂੰ, ਭਾਰਤ ਨੂੰ ਪੂਰੇ ਨੂੰ ਕਿ ਪੜ੍ਹਿਆ ਲਿਖਿਆ ਜਿਹੜਾ ਉਹ ਦੇਸ਼ ਹੋਵੇ ਔਰ ਜਿਹੜਾ ਦਲਿਤ ਭਾਈਚਾਰੇ ਨੂੰ ਹੈ ਜਿਹੜੀ ਰਿਜ਼ਰਵੇਸ਼ਨ ਬਣਦੀ ਹੈ, ਉਹ ਉਹਨਾਂ ਨੂੰ ਉਹ ਜਿਹੜੀ ਉਹ ਦਿੱਤੀ ਜਾਵੇ ਹੈ ਦਿੱਤੀ ਜਾਵੇ। ਪਰ ਪਝੱਤਰ ਸਾਲ ਅੱਜ ਹੋ ਗਏ, ਪਿਛਲੀਆਂ ਸਰਕਾਰਾਂ ਦੇ ਵਿੱਚ, ਚਾਹੇ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਕਿਸੇ ਵੀ ਸਰਕਾਰ ਨੇ ਦਲਿਤ ਭਾਈਚਾਰੇ ਨੂੰ ਵਕੀਲਾਂ ਦੇ ਪ੍ਰਤੀ ਕੋਈ ਵੀ ਜਿਹੜੀ ਰਿਜ਼ਰਵੇਸ਼ਨ ਹੈ ਜਿਹੜੀ ਉਹ ਨਹੀਂ ਦਿੱਤੀ। ਸੋ ਸੁਪਨਾ ਸੀਗਾ ਆਮ ਆਦਮੀ ਪਾਰਟੀ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ, ਪਰ ਉਹ ਸਾਡੀ ਸਰਕਾਰ ਨਹੀਂ ਬਣੀ, ਉਹ ਗਵਰਨਮੈਂਟ ਕਾਂਗਰਸ ਦੀ ਬਣ ਗਈ। ਪਰ ਜਦੋਂ ਵੀਹ ਸੌ ਬਾਈ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤਾਂ ਸਰਕਾਰ ਬਣਦਿਆਂ ਹੀ ਐਕਸ਼ਨ ਮੂਡ ਦੇ ਵਿੱਚ ਆ ਕੇ ਮਾਨ ਸਾਹਿਬ ਨੇ ਐਜੂਕੇਸ਼ਨ ਤੇ ਜਿਹੜਾ ਉਹ ਕੰਮ ਕੀਤਾ, ਬਾਬਾ ਸਾਹਿਬ ਦੀ ਬਾਬਾ ਸਾਹਿਬ ਦਾ ਜੋ ਸੁਪਨਾ ਸੀਗਾ, ਔਰ ਕਰਪਸ਼ਨ ਤੇ ਜਿਹੜੀ ਉਹ ਨੱਥ ਪਾਈ ਔਰ ਰਿਜ਼ਰਵੇਸ਼ਨ ਜਿਹੜੀ ਉਹ ਵਕੀਲਾਂ ਦੇ ਉੱਪਰ ਕਿ ਜਿਹੜੇ ਦਲਿਤ ਭਾਈਚਾਰੇ ਦੇ ਨੇ, ਚਾਹੇ ਉਹ ਹਾਈ ਕੋਰਟ ਹੋਵੇ, ਚਾਹੇ ਉਹ ਸੁਪਰੀਮ ਕੋਰਟ ਹੋਵੇ, ਜਿੱਥੇ ਸਾਡੇ ਦਲਿਤ ਭਾਈਚਾਰੇ ਦੇ ਪੜ੍ਹੇ ਲਿਖੇ ਨੌਜਵਾਨ ਨੇ, ਉਹਨਾਂ ਨੂੰ ਜਿਹੜੀ ਉਹ ਜੱਜ ਵੀ ਬਣਨ ਔਰ ਉਹ ਵਕੀਲ ਵੀ ਬਣਨ। ਬਾਕੀ ਜਿਹੜਾ ਤੁਹਾਨੂੰ ਐਕਸਪਲੇਨ ਐਕਸਪਲੇਨ ਕਰਨਗੇ ਜੀ ਮੰਤਰੀ ਸਾਹਿਬ ਜੀ। ਮੈਂ ਮੰਤਰੀ ਸਾਹਿਬ ਨੂੰ।